ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਮਾਨਸਾ ਦੇ ਖੋਖਰ ਰੋਡ ਦੇ ਉੱਪਰ। ਇਹਨਾਂ ਦਾ ਇੱਕ ਲੜਕਾ ਪਹਿਲਾਂ ਵੀ ਸ਼ੂਗਰ ਦੇ ਨਾਲ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਹੈ। ਹੁਣ ਜਿਹੜਾ ਦੂਸਰਾ ਬੱਚਾ ਜਗਤਾਰ ਸਿੰਘ ਹੈ, ਉਹ ਵੀ ਇਸ ਵਕਤ ਏਮਜ਼ ਦੇ ਵਿੱਚ ਜ਼ਿੰਦਗੀ ਮੌਤ ਨਾਲ ਖੇਡ ਰਿਹਾ ਹੈ। ਲੋੜ ਹੈ ਸਾਥੀ ਸੱਜਣਾ ਦੀ, ਜਿਹੜੇ ਸਹਿਯੋਗ ਦੇ ਸਕਦੇ ਨੇ, ਜਿਹੜੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਦਸੌਂਧ ਕਰਕੇ ਇਸ ਬੱਚੇ ਦੀ ਜ਼ਿੰਦਗੀ ਨੂੰ ਬਚਾ ਸਕਦੇ ਨੇ। ਤਾਂ ਉਹ ਬੱਚਾ ਜਗਤਾਰ ਸਿੰਘ ਅੱਜ ਏਮਜ਼ ਹਸਪਤਾਲ ਬਠਿੰਡੇ ਦੇ ਵਿੱਚ ਉਹਦਾ ਡਾਇਲਸਿਸ ਹੋ ਰਿਹਾ। ਗ- ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ। ਤੁਸੀਂ ਦੇਖ ਸਕਦੇ ਹੋ ਜਿੱਥੇ ਅਸੀਂ ਬੈਠੇ ਹਾਂ, ਇਹ ਕਿਰਾਏ ਤੇ ਦੁਕਾਨ ਲੈਤੀ ਹੋਈ ਹੈ। ਜਦੋਂ ਕਿ ਇੱਥੇ ਕੋਈ ਅ, ਉਹ ਵੀ ਹੈ ਨਹੀਂਗਾ, ਜਿਹੜੇ ਆਉਣ ਜਾਣ ਵਾਲੇ ਸੌ ਪੰਜਾਹ ਰੁਪਈਆ ਕਮਾਉਂਦੇ ਆ, ਉਹੀ ਘਰ ਦਾ ਜਿਹੜਾ ਖਰਚਾ ਹੈ, ਰੋਟੀ ਪਾਣੀ ਦਾ ਚੱਲ ਰਿਹਾ ਹੈ। ਬਿਰਧ ਹੋਣ ਕਰਕੇ, ਬਜ਼ੁਰਗ ਹੋਣ ਕਰਕੇ, ਦਿਮਾਗ ਦੇ ਉੱਪਰ ਟੈਨਸ਼ਨ ਹੋਣ ਕਰਕੇ, ਕਿਉਂਕਿ ਪਹਿਲਾਂ ਇੱਕ ਬੱਚਾ ਇਹ ਆਪਣੇ ਹੱਥੋਂ ਖੋ ਚੁੱਕੇ ਨੇ, ਹੁਣ ਦੂਸਰਾ ਬੱਚਾ ਜਿਹੜਾ ਬਹੁਤ ਜ਼ਿਆਦਾ ਬਿਮਾਰ ਹੈ। ਤਾਂ ਲੋੜ ਹੈ ਤੁਹਾਡੀ, ਤੁਹਾਡੇ ਸਹਿਯੋਗ ਦੀ। ਤੁਹਾਡਾ ਇੱਕ ਇੱਕ ਦਿੱਤਾ ਹੋਇਆ ਪੈਸਾ ਇਸ ਬੱਚੇ ਦੀ ਜ਼ਿੰਦਗੀ ਬਚਾ ਸਕਦਾ ਹੈ। ਤੁਹਾਡੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਜਿਹੜਾ ਦਸਵਾਂ ਦਸੌਂਧ ਕੱਢਦੇ ਹੋ, ਉਹਦੇ ਵਿੱਚੋਂ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੋ। ਮੈਂ ਤੁਹਾਨੂੰ ਪਰਿਵਾਰ ਨਾਲ ਮਿਲਾਉਂਦਾ ਹਾਂ। ਅਹ ਕੀ ਨਾਮ ਹੈ ਜੀ?
ਮੇਰਾ ਸੁਖਦੇਵ ਸਿੰਘ।
ਅਹ ਸੁਖਦੇਵ ਸੁਖਦੇਵ ਸਿੰਘ ਜੀ, ਤੁਹਾਡਾ ਇੱਕ ਬੱਚਾ ਪਹਿਲਾਂ ਵੀ ਸ਼ੂਗਰ ਕਾਰਨ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਹੈ, ਦੂਸਰਾ ਬੱਚਾ, ਉਹਦੀ ਸਥਿਤੀ ਕਿਹੋ ਜਿਹੀ ਹੈ, ਕੀ ਗੱਲ ਹੋ ਗਈ ਸੀ, ਕਿਉਂ ਇਹ ਅਹ, ਕੀ ਨੌਬਤ ਆਈ ਜਿਹੜੀ ਉਹ ਹਸਪਤਾਲ ਦੇ ਵਿੱਚ ਏਮਜ਼ ਵਿੱਚ ਦਾਖਲ ਕਰਵਾਉਣਾ ਪਿਆ?
ਇਹ ਜੀ ਇੱਥੋਂ ਕੀਰਤਨ ਆਪਣਾ ਇੱਧਰ ਮਨੀਕਰਨ ਸਾਹਿਬ ਗਏ ਸੀਗੇ। ਉੱਧਰ ਪਹਾੜੀ ਇਲਾਕੇ, ਠੰਡਾ ਇਲਾਕਾ ਕਰਕੇ ਜੀ ਉੱਧਰ ਬੁਖਾਰ ਬੁਖੂਰ ਚੜ੍ਹ ਗਿਆ ਇਹਨਾਂ ਨੂੰ ਜੀ। ਇੱਕ ਇਹਨਾਂ ਦੇ ਮਤਲਬ ਸ਼ੂਗਰ ਕਰਕੇ ਇੰਜੈਕਸ਼ਨ ਵੀ ਲੱਗਦਾ ਸੀ, ਉਹ ਇੰਜੈਕਸ਼ਨ ਉੱਥੋਂ ਮਿਲਿਆ ਨਹੀਂ, ਦਵਾਈ ਹੋਰ ਲੈ ਲਈ ਜੀ। ਉਸ ਤੋਂ ਬਾਅਦ ਘਰੇ ਜਦੋਂ ਆਏ ਜੀ, ਹਫ਼ਤੇ ਦਸ ਬਾਰਾਂ ਦਿਨਾਂ ਬਾਅਦ ਘਰੇ ਆ ਕੇ ਦੋ ਦਿਨ ਠੀਕ ਰਿਹਾ ਜੀ। ਉਸ ਤੋਂ ਬਾਅਦ ਬੁਖਾਰ ਹੋ ਗਿਆ ਜੀ। ਬੁਖਾਰ ਹੋ ਗਿਆ, ਦਵਾਈ ਲਿਆਂਦੀ ਜੀ ਇੱਥੋਂ। ਦਵਾਈ ਲਿਆਉਣ ਤੋਂ ਬਾਅਦ ਕਹਿੰਦੇ ਵੀ ਇਹ ਤਾਂ ਉੱਥੇ ਲੈ ਜਾਓ ਸਰਕਾਰੀ, ਉੱਥੇ ਦਾਖਲ ਕਰਾਇਆ ਜੀ। ਉੱਥੇ ਸੁਬਾਹ ਤੋਂ ਲੈ ਕੇ ਉਹਨਾਂ ਨੇ ਕਹਿੰਦੇ ਵੀ ਇੱਥੋਂ ਲੈ ਜਾਓ, ਉਹ ਪਟਿਆਲੇ ਨੂੰ ਭੇਜਦੇ ਸੀ। ਅਸੀਂ ਕਿਹਾ ਚਲੋ ਨੇੜੇ ਐਮ ਜੇ, ਉੱਥੇ ਭੇਜ ਦਿਓ। ਉੱਥੇ ਲੈ ਗਏ ਜੀ। ਉੱਥੇ ਬਹੁਤ ਮਤਲਬ ਉਹਨਾਂ ਨੇ ਐਮਰਜੈਂਸੀ 'ਚ ਹੈ ਜੀ ਹੁਣ। ਨਾਲ ਹੀ ਨਾਲ ਉਹਦੇ ਬਸ ਪਰਸੋਂ ਚੌਥੇ ਪਿਆ ਜੀ, ਕੁਛ ਪਿਆ, ਕੁਛ ਖਾਧਾ ਨਹੀਂ ਪੀਤਾ ਨਹੀਂ ਅਤੇ ਬਹੁਤ ਔਖਾ ਹੋ ਰਿਹਾ ਜੀ। ਇਸ ਕਾਰਨ ਕਰਕੇ ਮੈਂ ਬਹੁਤ ਗਰੀਬ ਆਦਮੀ ਹਾਂ। ਅਤੇ ਸਾਧ ਸੰਗਤ ਨੂੰ ਬੇਨਤੀ ਹੈ, ਜੋ ਵੀ ਸਰਦਾ ਹੈ ਉਸ ਬੱਚੇ ਦੀ ਤਰਫ ਤੋਂ ਦਾਨ ਕੀਤਾ ਜਾਵੇ ਅਤੇ ਬੇਨਤੀ ਕੀਤੀ ਜਾਂਦੀ ਹੈ ਸਾਰੇ।
ਤਾਂ ਦੋਸਤੋ, ਇੱਕ ਪਿਤਾ ਹੈ, ਇੱਕ ਪਿਤਾ ਉਹ ਚੀਜ਼ ਹੈ ਜਿਹੜਾ ਆਪਣਾ ਦਰਦ ਦਿਖਾ ਨਹੀਂ ਸਕਦਾ, ਪਰ ਮਨ ਵਿੱਚ ਦਰਦ ਹੁੰਦਾ ਹੈ। ਨਾਲ ਤੁਹਾਨੂੰ ਮੈਂ ਉਸ ਬੇਟੇ ਦੀ ਮਾਂ ਨਾਲ ਵੀ ਗੱਲ ਹੈ, ਜਿਸ ਮਾਂ ਨੇ ਨੌ ਮਹੀਨੇ ਪੇਟ ਵਿੱਚ ਰੱਖ ਕੇ ਉਹਨੂੰ ਪਾਲਿਆ ਪੋਸਿਆ, ਵੱਡਾ ਨੌਜਵਾਨ ਕੀਤਾ, ਅੱਜ ਛੱਬੀ ਸਾਲ ਦੀ ਉਮਰ ਦਾ ਹੋ ਗਿਆ। ਜਦੋਂ ਮਾਂ ਨੇ ਪਹਿਲਾ ਪੁੱਤ ਤੋਰਿਆ ਹੋਵੇ ਤੇ ਦੂਸਰੇ ਪੁੱਤ ਦਾ ਡਰ ਹੋ ਜੇ, ਤਾਂ ਫਿਰ ਮਾਂ ਦੇ ਹਾਲਾਤ ਇੱਕ ਮਾਂ ਹੀ ਸਮਝ ਸਕਦੀ ਹੈ, ਇੱਕ ਦਰਦ ਭਰਿਆ ਜਿਹੜਾ ਬੰਦਾ ਇਨਸਾਨ ਹੈ ਉਹੀ ਸਮਝਦਾ। ਆਪਾਂ ਮਾਤਾ ਜੀ ਨਾਲ ਵੀ ਗੱਲ ਕਰਦੇ ਹਾਂ। ਮਾਤਾ ਜੀ ਵੱਲੋਂ ਵੀ ਤੁਹਾਨੂੰ ਇਹੀ ਅਪੀਲ ਹੈ ਕਿ ਤੁਸੀਂ ਜਿੰਨਾ ਹੋ ਸਕਦਾ ਆ ਮਦਦ ਕਰੋ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਜੀਤ ਕੌਰ।
ਮਾਤਾ ਜੀ, ਬੱਚਾ ਜੰਗ ਲੜ ਰਿਹਾ ਹੈ, ਕੀ ਗੱਲ ਸੀ ਪਹਿਲਾਂ, ਕੀ ਹੋਇਆ ਤੇ ਹੁਣ ਕੀ ਹੋਇਆ ਤੇ ਕੀ?
ਪਹਿਲਾਂ ਵੀ ਮੈਂ ਅਠਾਰਾਂ ਸਾਲ ਦਾ ਤੁਰਦਾ ਸੀ, ਪਹਿਲਾਂ ਵੀ ਆਈ ਬਣ ਗਿਆ ਸੀ, ਹੁਣ ਇਹ ਪਿਆ ਗਾ ਮੰਜੇ। ਹੁਣ ਇਹਦਾ ਡਰ ਲੱਗਦਾ ਮੈਨੂੰ।
ਮਾਤਾ ਜੀ, ਕੀ ਅਪੀਲ ਕਰਨਾ ਚਾਹੋਗੇ ਤੁਸੀਂ ਜਿਹੜੇ ਸੋਸ਼ਲ ਵਰਕਰ ਨੇ, ਜਿਹੜੇ ਕਹਿੰਦੇ ਨੇ ਅਸੀਂ ਸਮਾਜ ਦੇ ਸੋਸ਼ਲ ਵਰਕਰੀ ਕਰਦੇ ਹਾਂ, ਜੇ ਕਿਸੇ ਨੂੰ ਲੋੜ ਹੈ ਅਸੀਂ ਮਦਦ ਕਰਦੇ ਹਾਂ?
ਸਾਨੂੰ ਮਾਰੇ ਸਹਾਇਤਾ ਕਰਨ ਮਹਾਰਾਜ ਜੀ, ਜੇ ਇਹਨਾਂ ਕਰਨ ਉੱਠ ਖੜੂਗਾ ਇਹਨਾਂ ਦੀ ਪੁਲਿਸ। ਬਹੁਤ ਧੰਨ ਧੰਨਵਾਦ। ਸਹਾਇਤਾ ਕਰਨ ਸਾਡੀ, ਉਹਨੂੰ ਦਵਾਈ ਬੂਟੀ।
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਮੇਰੇ ਇਹ ਗੁਰਸਿੱਖ ਪਰਿਵਾਰ ਹੈ। ਇਸ ਮਾਤਾ ਨੇ ਅੰਮ੍ਰਿਤ ਛਕਿਆ ਹੋਇਆ, ਉਹ ਜਿਹੜਾ ਬੱਚਾ ਬੱਚਾ ਬਿਮਾਰ ਹੈ ਉਸਦਾ ਵੀ ਅੰਮ੍ਰਿਤ ਛਕਿਆ। ਮੈਂ ਸੋਸ਼ਲ ਮੀਡੀਆ ਤੇ ਬਹੁਤ ਦੇਖਦਾ ਹੁੰਦਾ, ਜਿਹੜੇ ਬੜੇ ਚੰਗੇ ਲੋਕ ਪਏ ਨੇ ਜਿਹੜੇ ਇਸ ਤਰ੍ਹਾਂ ਦੇ ਲੋਕਾਂ ਲਈ ਮਦਦ ਕਰਦੇ ਨੇ, ਜ਼ਰੂਰ ਇਸ ਪਰਿਵਾਰ ਦੀ ਮਦਦ ਕਰਨਗੇ। ਤੁਹਾਨੂੰ ਮੈਂ ਇਹਨਾਂ ਦਾ ਮੋਬਾਇਲ ਨੰਬਰ ਦੇਣ ਲੱਗਿਆ। ਮੋਬਾਇਲ ਨੰਬਰ ਦੇ ਵਿੱਚ ਤੁਸੀਂ ਉਸ ਬੱਚਾ ਜਿਹੜਾ ਏਮਜ਼ ਹਸਪਤਾਲ ਦੇ ਵਿੱਚ ਦਾਖਲਾ, ਉਹਦਾ ਜਿਹੜਾ ਵੱਡਾ ਭਾਈ ਹੈ ਉਹ ਵੀ ਹੈਂਡੀਕੈਪਟ ਹੈ ਜੀ।
ਹਾਂਜੀ, ਉਹਦੀ ਵੀ ਇੱਕ ਅੱਖ ਹੈ ਜੀ, ਇੱਕ ਅੱਖ ਹੈ ਜੀ ਜਮਾਂਦਰੂ ਤੇ ਇੱਕ ਹੁਣ ਪੱਥਰ ਦੀ ਪਵਾਈ ਹੈ।
ਹਾਂ ਉਹ ਹਾਂ, ਦੇਖ ਲਓ ਦੋਸਤੋ, ਪਰਿਵਾਰ ਦੇ ਉੱਪਰ ਕਿੰਨਾ ਕਿੰਨਾ ਕਸ਼ਟ ਆਇਆ ਹੋਇਆ ਹੈ। ਮੈਂ ਹਰੇਕ ਨੂੰ ਅਪੀਲ ਇਹੀ ਕਰੂੰਗਾ ਯਾਰ, ਜ਼ਰੂਰ ਜਿੰਨਾ ਹੋ ਸਕਦਾ ਇਹਨਾਂ ਦੀ ਮਦਦ ਜ਼ਰੂਰ। ਤੁਹਾਨੂੰ ਮੈਂ ਮੋਬਾਇਲ ਨੰਬਰ ਦੇਣ ਲੱਗਿਆ ਇਹਨਾਂ ਤੋਂ, ਉਹ ਮੋਬਾਇਲ 'ਤੇ ਜ਼ਰੂਰ ਸੰਪਰਕ ਕਰ ਲਓ। ਸੰਪਰਕ ਕਰਕੇ ਜੇ ਤੁਹਾਨੂੰ ਲੱਗੇ ਵੀ ਠੀਕ ਹੈ ਦੇਣੇ ਚਾਹੀਦੇ, ਤਾਂ ਮੈਂ ਇਹੀ ਬੇਨਤੀ ਕਰੂੰਗਾ ਵੀ ਯਾਰ ਕਿਸੇ ਮਾਂ ਦਾ ਪੁੱਤ ਉਹਦੇ ਹੱਥਾਂ 'ਚੋਂ ਨਾ ਜਾਵੇ, ਕਿਸੇ ਪਿਓ ਦਾ ਪੁੱਤ ਉਹਦੇ ਹੱਥਾਂ 'ਚੋਂ ਨਾ ਜਾਵੇ। ਇਹਨਾਂ ਨੇ ਪਹਿਲਾਂ ਵੀ ਇੱਕ ਪੁੱਤ ਇਸ ਦੁਨੀਆ 'ਚੋਂ ਖੋ ਚੁੱਕੇ ਆ। ਤਾਂ ਮੋਬਾਇਲ ਨੰਬਰ ਤੁਸੀਂ ਦੇਖ ਸਕਦੇ ਹੋ, ਬਾਹਠ ਅੱਠ ਸੌ ਅਠੱਤੀ ਛਿਆਲੀ ਜ਼ੀਰੋ ਬਾਰਾਂ, six two eight three eight four ਜ਼ੀਰੋ ਇੱਕ ਦੋ, ਮਤਲਬ ਕਿ ਬਾਹਠ ਅੱਠ ਸੌ ਅਠੱਤੀ ਛਿਆਲੀ ਜ਼ੀਰੋ ਬਾਰਾਂ। ਕਿਰਪਾ ਕਰਕੇ ਇਸ ਪਰਿਵਾਰ ਦਾ ਜਿਹੜਾ ਬੱਚਾ ਦੂਸਰਾ ਆ, ਉਹਦੇ ਨਾਲ ਸੰਪਰਕ ਕਰਕੇ ਜ਼ਰੂਰ ਮਦਦ ਕਰੋ। ਮੈਂ ਤੁਹਾਡੇ ਤੋਂ ਇਹੀ ਆਸ ਰੱਖਦਾ ਵੀ ਤੁਸੀਂ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੋਗੇ, ਕਿਉਂਕਿ ਇਹ ਪਰਿਵਾਰ ਇਸ ਵਕਤ ਬਹੁਤ ਜ਼ਿਆਦਾ ਦੁੱਖਾਂ ਦੇ ਵਿੱਚ ਘਿਰਿਆ ਹੋਇਆ, ਜਿਸ ਦਾ ਪੁੱਤ ਚਲਾ ਗਿਆ ਹੋਵੇ ਤੇ ਦੂਸਰਾ ਖੇਡ ਰਿਹਾ ਹੋਵੇ ਜੰਗ ਨਾਲ, ਜ਼ਿੰਦਗੀ ਦੀ ਜੰਗ ਨਾਲ। ਜ਼ਰੂਰ ਤੁਸੀਂ ਉਸ ਦੀ ਮਦਦ ਕਰੋਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।